ਪੰਜਾਬ ਦੇ ਵਿੱਚ ਅੱਜ ਸੱਤਵੇਂ ਗੇੜ ਦੀਆਂ ਤੇਰਾਂ ਲੋਕ ਸਭਾ ਦੀਆਂ ਵੋਟਾਂ ਸ਼ੁਰੂ ਹੋ ਗਈਆਂ ਨੇ ਤੇ ਲੋਕਾਂ ਦੇ ਵਿੱਚ ਚੋਣਾਂ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਦੋ ਦਸ਼ਮਲਵ ਇੱਕ ਚਾਰ ਕਰੋੜ ਲੋਕ ਵੋਟਾਂ ਪਾਉਣਗੇ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਹੈ ਵੋਟਾਂ ਨੂੰ ਲੈ ਕੇ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਤ ਦੀ ਗਰਮੀ ਪੈ ਰਹੀ ਹੈ, ਇਸ ਕਰਕੇ ਵੀ ਲੋਕ ਸਵੇਰੇ ਸਵੇਰੇ ਵੋਟ ਭੁਗਤਾਉਣ ਆਏ ਨੇ। ਦੱਸ ਦਈਏ ਕਿ ਸਵੇਰੇ ਸੱਤ ਵਜੇ ਤੋਂ ਲੋਕਾਂ ਦੀਆਂ ਪੋਲਿੰਗ ਬੂਥਾਂ ਦੇ ਉੱਪਰ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਇਸ ਦੇ ਨਾਲ ਹੀ ਇਸ ਦੇ ਨਾਲ ਹੀ ਜਾਣਕਾਰੀ ਦੇ ਦਈਏ ਕਿ ਕੱਲ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਪੋਲਿੰਗ ਬੂਥਾਂ ਦੇ ਉੱਪਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਉਹਨਾਂ ਦੇ ਪੀਣ ਵਾਲੇ ਪਾਣੀ ਅਤੇ ਪੱਖੇ ਕੂਲਰਾਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਉਧਰ ਹੀ ਦੂਸਰੇ ਪਾਸੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਵੋਟ ਪਾਉਣ ਪਹੁੰਚ ਰਹੇ ਨੇ। ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਰਾਜਾ ਵੜਿੰਗ, ਰਾਘਵ ਚੱਢਾ ਅਤੇ ਹੋਰ ਨੁਮਾਇੰਦਿਆਂ ਨੇ ਆਪਣੀ ਵੋਟ ਭੁਗਤਾ ਲਈ ਹੈ।
ਮੈਨੂੰ ਲੱਗਦਾ ਕਿ ਲੋਕਤੰਤਰ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨਾ ਬਹੁਤ ਵੱਡਾ ਅਧਿਕਾਰ ਹੈ ਔਰ ਅ, ਦੇਸ਼ ਦੇ ਸੰਵਿਧਾਨ ਨੇ ਸਾਨੂੰ ਇਹ ਅਧਿਕਾਰ ਦਿੱਤਾ ਹੈ।
ਕੀ ਕਹੋਗੇ?
ਸਾਨੂੰ ਸਭ ਨੂੰ ਆਪਣਾ ਇਹ ਜਿਹੜਾ ਅਧਿਕਾਰ ਹੈ, ਉਹ ਇਸਤੇਮਾਲ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਇਸ ਦੇ ਨਾਲ ਆਉਣ ਵਾਲੀਆਂ ਅਸੀਂ ਜਿਹੜੀ ਦੇਸ਼ ਦੀ ਦਸ਼ਾ ਤੇ ਦਿਸ਼ਾ ਤੈਅ ਕਰ ਸਕਦੇ ਹਾਂ। ਸੋ ਇਸ ਕਰਕੇ ਮੈਂ ਅੱਜ ਅ, ਲੁਧਿਆਣੇ ਚੁਣਾਵ ਲੜਦਾ ਹੋਇਆ ਵੀ ਆਪਣੀ ਵੋਟ ਇੱਥੇ ਮੈਂ ਤੇ ਮੇਰੀ ਅ, ਧਰਮ ਪਤਨੀ ਅਸੀਂ ਪਾਉਣ ਵਾਸਤੇ ਆਏ ਹਾਂ।
ਖਤਮ ਹੋ ਚੁੱਕਿਆ, ਫਾਈਨਲ ਚੱਲ ਰਿਹਾ। ਜੇ ਕਹੀਏ ਤਾਂ ਚੋਣ ਪ੍ਰਚਾਰ ਖਤਮ ਹੈ, ਫਾਈਨਲ ਚੱਲ ਰਿਹਾ। ਕੀ ਲੱਗਦਾ ਮਾਹੌਲ ਕੀ ਹੈ ਪੰਜਾਬ ਦਾ?
ਫਾਈਨਲ ਹੈ, ਫਾਈਨਲ ਵੀਹ ਵੀਹ ਚੱਲ ਰਿਹਾ ਹੈ, ਲੇਕਿਨ ਮੈਨੂੰ ਅ, ਪੂਰਨ ਉਮੀਦ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਹੈ ਪੂਰੇ ਪੰਜਾਬ ਦੇ ਵਿੱਚ, ਉਹ ਅਸੀਂ ਵੱਡੀ ਜਿੱਤ ਹਾਸਲ ਕਰਾਂਗੇ ਇਹਨਾਂ ਚੁਣਾਵ ਦੇ।
ਲੱਗਦਾ ਵੀ ਮੁਕਤਸਰ ਦਾ ਰਾਜਾ ਲੁਧਿਆਣੇ ਦਾ ਕਿਲ੍ਹਾ ਫਤਿਹ ਕਰੇਗਾ?
ਇਹ ਤਾਂ ਬਾਬਾ ਜੀ ਨੂੰ ਪਤਾ ਹੈ, ਪਰ ਮੈਨੂੰ ਲੱਗਦਾ ਕਿ ਮੌਸਮ ਚੰਗਾ ਹੈ, ਹਾਲਾਤ ਚੰਗੇ ਨੇ ਔਰ ਅਸਾਰ ਚੰਗੇ ਨੇ। ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰੇਗਾ।
ਚੋਣਾਂ ਦੇ ਨੇੜੇ ਆ ਕੇ ਜਿਹੜੇ ਇਨਸੀਡੈਂਟ ਹੋਇਆ ਕੱਲ, ਸ਼ਰਾਬ ਵਾਲੀ ਗੱਲ ਹੋਈ ਜਾਂ ਕੁਝ ਅਜਿਹਾ, ਕੀ ਲੱਗਦਾ ਹੈਗਾ ਉੱਥੇ?
ਆਮ ਆਦਮੀ ਪਾਰਟੀ ਦਾ ਜਿਹੜਾ ਨਕਾਬ ਸੀ, ਉਹ ਹਰ ਰੋਜ਼ ਉਤਰਦਾ ਜਾਂਦਾ ਹੈ। ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਨਸ਼ਿਆਂ ਦੇ ਖਿਲਾਫ ਆ, ਉਹ ਨਸ਼ਾ ਲੋਕਾਂ ਨੂੰ ਦੇ ਕੇ ਵੋਟਾਂ ਲੈਣੀਆਂ ਚਾਹੁੰਦੀ ਹੈ।
ਵੜਿੰਗ ਸਾਹਿਬ, ਹੁਣ ਵੀ
ਪਿਛਲੀ ਵਾਰ ਕਿਹਾ ਸੀ ਵੀ ਰਾਜਾ ਵੜਿੰਗ ਕਹਿੰਦੇ ਮੇਰੀ ਕਾਲੀ ਜੀਪ ਹੈ, ਬਾਦਲ ਸਾਰੇ ਹਰਾ ਦੋ, ਹਾਰ ਗਏ ਸੀ। ਇਸ ਵਾਰ ਕੀ ਲੱਗਦਾ?
ਇਸ ਵਾਰੀ ਬਾਦਲ ਕੋਈ ਦੇਸ਼ ਦੀ ਸੰਸਦ ਔਰ ਵਿਧਾਨ ਸਭਾ 'ਚ ਨਹੀਂ ਜਾਏਗਾ।
ਉਹ ਉਹ।